ਹਾਂਜੀ, ਮੈਂ ਪਰਮਜੀਤ ਸਿੰਘ, ਜ਼ਿਲ੍ਹਾ ਮਾਨਸਾ ਜੀ, ਪਿੰਡ ਘੁਰਕਣੀ ਜੀ। ਮੈਂ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦਾ ਕਿ ਮੈਂ ਜ਼ਮੀਨ ਦੀ ਨਿਸ਼ਾਨਦੇਹੀ ਲੈਣੀ ਸੀ। ਮੈਂ ਪਹਿਲੇ ਦਿਨ ਗਿਆ ਜੀ ਤਹਿਸੀਲ 'ਚ 1-1:30 ਵਜੇ, ਉਹ ਕਹਿੰਦੇ ਵੀ ਅੱਜ ਤਾਂ ਤੈਨੂੰ ਨੰਬਰ ਨਹੀਂ ਮਿਲਦੇ, ਟੋਕਨ ਅੱਜ ਤਾਂ ਤੈਨੂੰ ਮਿਲਦਾ ਨਹੀਂ। ਮੈਂ ਦੂਜੇ ਦਿਨ ਵਗ ਗਿਆ ਜੀ। ਦੂਜੇ ਦਿਨ ਮੈਂ ਗਿਆ ਤਾਂ ਮੈਨੂੰ ਉਹਨੂੰ ਕਹਿੰਦੇ ਜੀ ਤੈਨੂੰ ਨੰਬਰ ਟੋਕਨ ਲੈ ਲਾ, ਤੇ ਮੇਰੀ ਵਾਰੀ ਆਈ ਕੋਈ 1-1:30 ਵਜੇ ਜੀ। ਉਸ ਤੋਂ ਬਾਅਦ ਜੀ ਮੈਂ 1:30 ਵਜੇ ਉਹ ਲੈ ਕੇ ਤੇ ਐਪਲੀਕੇਸ਼ਨ ਨੰਬਰ ਲੈ ਕੇ ਐਪਲੀਕੇਸ਼ਨ ਲਿਖਾ ਕੇ ਮੈਂ ਤਹਿਸੀਲਦਾਰ ਸਾਹਿਬ ਦੇ ਪੇਸ਼ ਹੋਇਆ ਤਾਂ ਉਹ ਕਹਿੰਦੇ ਵੀ ਸਾਡੇ ਕੋਲੇ ਤਾਂ ਝੁਨੀਰ ਤਾਂ ਇੱਥੇ ਮਨਜ਼ੂਰੀ ਅਸੀਂ ਦੇ ਨਹੀਂ ਸਕਦੇ, ਤਹਿਸੀਲਦਾਰ ਭਿੱਖੀ ਨੇ, ਉਹ ਮਨਜ਼ੂਰੀ ਦੇਣਗੇ ਤੁਹਾਨੂੰ। ਮੈਂ ਜੀ 3 ਵਜੇ, 2:30, 3 ਵਜੇ ਗੱਡੀ ਲੈ ਕੇ ਭਿੱਖੀ ਗਿਆ ਜੀ। ਜਦੋਂ ਮੈਂ ਭਿੱਖੀ ਗਿਆ ਤਾਂ ਜੀ ਦਫ਼ਤਰ ਦੇ ਵਿੱਚ ਦੇਖਿਆ 100 ਤੋਂ 125 ਆ ਬੰਦਾ ਖੜਾ, ਲੋਕ ਧਾਹਾਂ ਮਾਰਨ ਜੀ ਉੱਥੇ, ਕੋਈ ਰਜਿਸਟਰੀ ਵਾਲਾ, ਕੋਈ ਉਹ ਆਮ ਕੰਮਾਂ ਵਾਲੇ। ਤੇ ਮੈਂ ਵੀ ਦੋ ਤਿੰਨ ਵਾਰੀ ਦਫ਼ਤਰ ਦੇ ਅੰਦਰ ਗਿਆ, ਉਹ ਕਹਿੰਦੇ ਵੀ ਹਾਲੇ ਤਾਂ ਖਾਣਾ ਖਾਂਦੇ ਆ ਜੀ, ਲੰਚ ਟਾਈਮ ਹੈ। ਜਦੋਂ 4 ਵੱਜ ਗਏ ਜੀ, ਉੱਥੇ ਝੁਨੀਰ ਤੋਂ ਇੱਕ ਰੀਡਰ ਸਾਹਿਬ ਗਏ ਸੀਗੇ ਜੀ। ਮੈਂ ਉਹਨਾਂ ਨੂੰ ਕਿਹਾ ਵੀ ਯਾਰ ਬਹੁਤ ਟਾਈਮ ਹੋ ਗਿਆ ਸਾਨੂੰ ਖੜਿਆਂ ਨੂੰ, 4:30 ਹੋ ਗਏ, ਤੇ ਤੁਸੀਂ ਇੱਕ ਮੈਂ ਸਾਈਨ ਕਰਾਉਣੇ ਹੈਗੇ ਫਾਈਲ ਤੇ, ਮੈਂ ਫੀਸ ਭਰਨੀ ਹੈਗੀ। ਚਲੋ ਜੀ, ਉਹ ਮੈਨੂੰ ਕਹਿੰਦੇ ਤੁਸੀਂ ਤਾਂ ਜਾਓ ਵੀ ਅਸੀਂ ਫਾਈਲ ਤੇ ਸਾਈਨ ਕਰਵਾ ਲਿਆਵਾਂਗੇ। ਉਸ ਤੋਂ ਬਾਅਦ ਕੀ ਹੋਇਆ ਜੀ, ਉਹ ਸਾਈਨ ਕਰਵਾ ਲਿਆਏ ਫਾਈਲ ਤੇ, ਤੇ ਮੈਂ ਅਗਲੇ ਦਿਨ ਗਿਆ ਜੀ। ਅਗਲੇ ਦਿਨ ਜਿਹੜੇ ਰੀਡਰ ਸੀਗੇ ਜੀ, ਉਹਨਾਂ ਦਾ ਕੋਈ ਮਰਗਤ ਦਾ ਭੋਗ ਸੀ, ਉਹਤੇ ਵਗ ਗਏ ਜੀ, ਉਹ ਫਾਈਲ ਮੈਨੂੰ ਮਿਲੀ ਨਾ ਜੀ। ਚਲੋ ਜੀ, ਉੱਥੇ ਮੈਨੂੰ 2:30 ਵੱਜ ਗਏ, 2, 2:30 ਦੇ ਕਰੀਬ ਟਾਈਮ ਹੋ ਗਿਆ, ਤਾਂ ਮੈਂ ਪਤਾ ਕੀਤਾ, ਉਹ ਕਹਿੰਦੇ ਫਾਈਲ ਤਾਂ ਉਰੀ ਪਈ ਹੈ ਤੇ ਫਾਈਲ ਤੁਹਾਨੂੰ ਅਸੀਂ ਦੇ ਦਿੰਦੇ ਹਾਂ ਜੀ ਲੱਭ ਕੇ। ਮੈਨੂੰ ਉਹਨਾਂ ਨੇ ਫਾਈਲ ਦੇਤੀ ਜੀ। ਉਸ ਤੋਂ ਬਾਅਦ ਮੈਂ ਫੀਸ ਭਰਨ ਗਿਆ ਤਾਂ ਉਹ ਕਹਿੰਦੇ ਵੀ ਸਿਸਟਮ ਡਾਊਨ ਹੈ। ਬੈਠਾ ਰਿਹਾ ਜੀ ਮੈਂ, 4:30 ਵੱਜ ਗਏ ਜੀ। ਉਹ ਕਹਿੰਦੇ ਚੱਲ ਤੁਸੀਂ ਐਂ ਕਰੋ, ਸਾਨੂੰ ਤੁਸੀਂ 500 ਰੁਪਇਆ ਫੀਸ ਆ ਉਹ ਦੇ ਦਿਓ ਤੇ ਤੁਸੀਂ ਜਾਓ, ਅਸੀਂ ਤੁਹਾਡੀ ਫੀਸ ਭਰ ਦਿਆਂਗੇ। ਉਸ ਤੋਂ ਬਾਅਦ ਕੀ ਹੋਇਆ ਜੀ, ਅਗਲੇ ਦਿਨ ਦੋ ਛੁੱਟੀਆਂ ਆ ਗਈਆਂ ਜੀ, ਵਾਰ ਤੇ ਐਤਵਾਰ ਆ ਗਿਆ ਜੀ। ਮੈਂ ਸੋਮਵਾਰ ਨੂੰ ਗਿਆ ਜੀ, ਸੋਮਵਾਰ ਨੂੰ ਕਹਿੰਦੇ, ਫੇਰ ਕਹਿੰਦੇ ਸਿਸਟਮ ਡਾਊਨ ਹੈ ਜੀ। ਮੈਂ ਰੌਲਾ ਰੂਲਾ ਪਾਇਆ ਵੀ ਯਾਰ ਕੋਈ ਗੱਲ ਹੈ, ਹਫਤਾ ਹੋ ਗਿਆ ਤੁਰੇ ਫਿਰਦੇ ਨੂੰ ਜੀ। ਚਲੋ ਜੀ, ਉਹ ਕਹਿੰਦੇ ਤੁਸੀਂ ਅੱਜ ਤਾਂ ਜਾਓ ਤੇ ਕੱਲ੍ਹ ਨੂੰ ਤੁਹਾਨੂੰ ਅਸੀਂ ਉਹ ਦੇ ਦਾਂਗੇ, ਆਪਣਾ ਰਸੀਦ ਦੇ ਦਾਂਗੇ ਜੀ। ਰਸੀਦ ਤੋਂ ਬਾਅਦ ਕਹਿੰਦੇ ਦੁਬਾਰੇ ਸਾਈਨ ਫੇਰ ਕਰਾਉਣੇ ਪੈਣਗੇ ਜੀ। ਦੁਬਾਰੇ ਵਾਲਾ ਮੰਗਲਵਾਰ ਆ ਗਿਆ ਜੀ, 8 ਦਿਨ ਹੋ ਗਏ ਜੀ। 8 ਦਿਨ ਉਹ ਕਹਿੰਦੇ, ਮੈਂ ਕਿਹਾ ਜੀ ਕਿੱਥੋਂ ਸਾਈਨ ਕਰਾਉਣੇ ਪੈਣਗੇ? ਕਹਿੰਦੇ ਵੀ ਦੁਬਾਰੇ ਤਹਿਸੀਲਦਾਰ ਤੋਂ। ਮੈਂ ਕਿਹਾ ਯਾਰ ਕੋਈ ਗੱਲ ਹੈ ਕਿ ਪਹਿਲਾਂ ਗੱਡੀ ਲੈ ਕੇ ਭਿੱਖੀ ਗਏ ਝੁਨੀਰ ਤੋਂ, ਦੁਬਾਰੇ ਹੁਣ ਫੇਰ ਇੰਨੀ ਖੱਜਲ ਖਵਾਰੀ। ਉਹ ਕਹਿੰਦੇ ਚਲੋ ਤੁਸੀਂ ਜਾਓ ਜੀ, ਅਸੀਂ ਸਾਈਨ ਕਰਵਾ ਲਾਂਗੇ, ਤੁਸੀਂ ਸਾਥੋਂ ਫਾਈਲ ਲੈ ਜਾਓ ਜੀ। 10 ਦਿਨ ਲੰਘ ਗਏ ਜੀ। 10 ਦਿਨਾਂ ਬਾਅਦ, ਉਦੋਂ ਬਾਅਦ ਕੀ ਹੋਇਆ ਜੀ, 10 ਦਿਨਾਂ ਬਾਅਦ ਜਦੋਂ ਮੈਂ ਦੁਬਾਰੇ ਗਿਆ ਤਾਂ ਆਪਣਾ ਉਹਨੂੰ ਫੋਨ ਕੀਤਾ ਮਿੰਤੀ ਵਾਲਾ, ਜਿਹੜੇ ਕੰਪਿਊਟਰ ਵਾਲੇ ਨੇ, ਵੀ ਹਾਂ ਜੀ ਸਾਡੀ ਮਿੰਤੀ ਕਰ ਦਿਓ, ਸਾਡੇ ਕੋਲੇ ਮਨਜ਼ੂਰੀ ਸਾਨੂੰ ਮਿਲ ਗਈ, ਫਾਈਲ ਸਾਡੇ ਕੋਲੇ ਆ ਗਈ। ਉਹ ਕਹਿੰਦਾ ਵੀ 12,000 ਰੁਪਇਆ ਲਊਂਗਾ ਮੈਂ, 8 ਦਿਨਾਂ ਨੂੰ ਤੇਰੀ ਵਾਰੀ ਆਊਗੀ। 20 ਦਿਨ ਹੋ ਗਏ, 18-20 ਦਿਨ ਹੋ ਗਏ ਜੀ। 18-20 ਦਿਨਾਂ 'ਚ ਜਿਹੜਾ ਸਾਡਾ ਗਵਾਂਢੀ, ਜਿਹਦਾ ਅਸੀਂ ਕੋਈ ਸਾਡੀ ਵੱਟ ਦੀ ਮਿੰਤੀ ਸੀਗੀ, ਮਿੰਤੀ ਕਰਾਉਣੀ ਸੀ, ਨਿਸ਼ਾਨਦੇਹੀ ਲੈਣੀ ਸੀ, ਉਹ ਜੀ ਉਹਨੇ ਝੋਨਾ ਲਾਤਾ ਜੀ। ਅੱਜ 20 ਦਿਨ ਹੋ ਗਏ ਜੀ, ਉਹ ਮਿੰਤੀ ਵਾਲੇ 12,000 ਰੁਪਈਆ ਮੰਗਦੇ ਨੇ ਤੇ ਉਹ ਮੇਰੀ ਜਿਹੜੀ ਉਹ ਸੀਗੀ ਮਿੰਤੀ ਸੀ, ਵਿੱਚ ਹੀ ਰਹਿ ਗਈ ਜੀ। ਇੰਨੀ ਖੱਜਲ ਖਵਾਰੀ ਜੀ। ਸੀਐਮ ਸਾਹਿਬ ਨੂੰ ਬੇਨਤੀ ਕਰਦਾ ਜੀ, ਤੁਸੀਂ ਇਹ ਦੇਖੋ, ਉੱਥੇ ਭੀਖੀ ਮੈਂ ਗਿਆ ਤੇ ਲੋਕ ਨਾ, ਲੋਕ ਧਾਹਾਂ ਮਾਰਦੇ ਸੀ, ਆਪ ਤਾਂ ਏਸੀ 'ਚ ਬੈਠੇ ਰਹਿੰਦੇ ਨੇ ਜੀ, ਤੇ ਲੋਕ ਬਾਹਰ ਕੀ ਕਰਨ ਜੀ? ਕੋਈ ਲੜਕੀਆਂ ਸੀ ਛੋਟੀਆਂ ਛੋਟੀਆਂ, ਕੋਈ ਫਾਈਲ ਤੇ ਸਾਈਨ ਕਰਾਉਣਾ, ਕੋਈ ਬਿਰਧ ਸੀ 70-80 ਸਾਲ ਦਾ ਜੀ। ਹੁਣ ਇੱਕ ਰਜਿਸਟਰੀ ਕਰਾਉਣੀ ਹੈ ਜੀ। ਇਹਨਾਂ ਨੂੰ ਕੀ ਹੁੰਦਾ ਵੀ ਜਿੰਨਾ ਲੇਟ ਕਰਾਂਗੇ ਓਨੇ 2 ਰੁਪਏ ਵੱਧ ਬਣਨਗੇ। ਕੀ ਕਰਦੇ ਨੇ, ਜਿਵੇਂ ਹੁਣ ਇੱਕ ਮੰਨ ਲਓ ਵੀ ਉਦਾਹਰਨ ਤੌਰ ਤੇ ਕਿਸੇ ਨੇ ਰਜਿਸਟਰੀ ਕਰਾਉਣੀ ਹੈ, ਚਾਰ ਕੁੜੀਆਂ ਦੇ ਨਾਂ ਜ਼ਮੀਨ ਹੈ, ਇੱਕ ਕਿਸੇ ਬਜ਼ੁਰਗ ਦੇ ਨਾਂ ਹੈ, ਨੰਬਰਦਾਰ ਨੂੰ ਮਸਾਂ ਲਿਆਉਂਦੇ ਆ। ਇਹਨਾਂ ਨੂੰ ਹੁੰਦਾ ਵੀ ਜਿੰਨਾ ਲੇਟ ਕਰਾਂਗੇ, ਸ਼ਾਮ ਨੂੰ ਅਰਜੀ ਨਸੀਬ ਨੂੰ ਪਤਾ ਹੁੰਦਾ ਵੀ ਇਹਨਾਂ ਨੂੰ ਲੇਟ ਕਰੋ। ਜਿੰਨਾ ਲੇਟ ਕਰ ਦਿੰਦੇ ਨੇ ਓਨਾ ਇਹ ਉਹ ਫਿਰ 2 ਰੁਪਈਆਂ ਦਾ ਲੈਣ ਦੇਣ ਹੋ ਕੇ ਸ਼ਾਮ ਨੂੰ ਰਜਿਸਟਰੀਆਂ ਕਰਦੇ ਨੇ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ, ਅਸੀਂ ਤੁਹਾਡੇ ਪ੍ਰਸ਼ੰਸਕ ਹਾਂ, ਤੁਹਾਡੇ ਨਾਲ ਹੀ ਰਹਾਂਗੇ ਸਾਰੀ ਉਮਰ, ਪਰ ਸਾਡੀ ਇੱਕ ਬੇਨਤੀ ਹੈ ਜੀ, ਤੁਸੀਂ ਜਿਹੜੀ ਰਜਿਸਟਰੀ ਹੈ ਸਵੇਰੇ ਤਾਂ ਕਰਨ ਲਾ ਦਿਓ ਜੀ। ਕਿੰਨੇ ਤਹਿਸੀਲਾਂ ਦੇਖ ਲਓ, 3 ਵਜੇ ਤੋਂ ਬਾਅਦ ਰਜਿਸਟਰੀ ਹੋਣ ਸ਼ੁਰੂ ਕਰਦੇ ਨੇ ਵੀ ਪੈਸੇ ਦੇਣ ਸਾਨੂੰ ਵੀ ਦੁਬਾਰੇ ਨਹੀਂ, ਉਹ ਅਗਲੇ ਨੂੰ ਐਂ ਹੁੰਦਾ ਵੀ ਬੰਦੇ ਦੁਬਾਰੇ ਲਿਆਉਣੇ ਪੈਣਗੇ, ਕੋਈ ਆਉਂਦਾ ਹੈ, ਕਿਸੇ ਦਾ ਚਾਚਾ ਨਹੀਂ ਮੰਨਦਾ, ਕਿਸੇ ਦਾ ਤਾਇਆ ਨਹੀਂ ਮੰਨਦਾ। ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ ਸੀਐਮ ਸਾਹਿਬ, ਤੁਸੀਂ ਜਿਹੜੀ ਰਜਿਸਟਰੀ ਹੈ ਸਵੇਰੇ 10 ਵਜੇ ਕਰੋ। ਆਪ ਤਾਂ ਏਸੀ 'ਚ ਬਹਿ ਜਾਂਦੇ, ਲੋਕ ਧਾਹਾਂ ਮਾਰਦੇ ਆ ਜੀ। ਉਹ ਕਹਿੰਦੇ ਕਿਹੜਾ ਸੁਧਾਰ ਹੋਇਆ ਜੀ? ਮੈਂ ਤਾਂ ਤੁਹਾਡੇ ਪ੍ਰਸ਼ੰਸਕ ਹਾਂ, ਤੁਹਾਨੂੰ ਵੋਟ ਪਾਈ ਆ, ਤੁਹਾਨੂੰ ਪਾਵਾਂਗੇ ਜੀ ਅਗਲੀ ਵਾਰ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜੀ, ਸੁਧਾਰ ਤਾਂ ਕਰੋ ਜੀ। ਇੱਕ ਤੁਸੀਂ ਇਹ ਦੇਖੋ ਜੀ, ਨੰਬਰ ਲੈਣੇ ਆ ਜੀ, ਤਿੰਨ ਤਿੰਨ ਦਿਨ ਨੰਬਰਾਂ ਦੀ ਖੱਜਲ ਖਵਾਰੀ ਕਰਾ ਰਹੇ ਨੇ ਜੀ ਕਿ ਸਿਸਟਮ ਡਾਊਨ ਹੈ ਜੀ। ਫਿਰ 25 ਰੁਪਏ ਪੇਜ ਹੈ ਜੀ, 25 ਰੁਪਏ ਦੀ ਪੇਜ ਤੋਂ 50 ਰੁਪਏ ਪੇਜ ਲੈ ਰਹੇ ਆ ਜੀ। ਇਹ ਕੀ ਕਰੀਏ ਜੀ, ਕਿੱਧਰ ਜਾਈਏ? ਜੇ ਉੱਥੇ ਕੋਈ ਬਹਿਸ ਕਰਦੇ ਆ, ਉਹ ਫਿਰ ਮੁੜ ਕੇ ਕਹਿੰਦੇ ਸਾਡਾ ਸਿਸਟਮ ਡਾਊਨ ਹੈ, ਦੂਜੇ ਦਿਨ ਆਓ, ਤੀਜੇ ਦਿਨ ਆਓ ਜੀ। ਸਰ, ਬੇਨਤੀ ਆ ਜੀ, ਨੰਬਰ ਜਿਹੜੇ ਜ਼ਮੀਨ ਦੇ ਨੰਬਰ ਲੈਣੇ ਆ, ਇਹਦੇ ਲੋਕ ਤਿੰਨ ਤਿੰਨ ਦਿਨ ਤੁਰੇ ਫਿਰਦੇ, ਉੱਥੇ ਲੋਕ ਫਿਰ ਗੱਲਾਂ ਕਰਦੇ ਨੇ ਵੀ ਕੀ ਸੁਧਾਰ ਹੋਇਆ ਜੀ। ਸਰ, ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ, ਸੁਧਾਰ ਕਰੋ ਜੀ। ਨੰਬਰਾਂ ਦਾ ਵੀ ਬਹੁਤ ਵੱਡੀ ਔਖ ਹੈ ਜੀ, ਨੰਬਰ ਲੈਣੇ ਜ਼ਮੀਨ ਦੇ, ਆਪਦੀ ਜ਼ਮੀਨ ਦੇ ਨੰਬਰ ਲੈਣੀ ਬੜੀ ਪਰੇਸ਼ਾਨੀ ਹੈ ਜੀ। ਸੋ ਇੰਨੀ ਕੁ ਬੇਨਤੀ ਹੈ ਜੀ, ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਜੀ। ਧੰਨਵਾਦ ਜੀ।